ਪੰਜਾਬ ਦੇ ਸਾਬਕਾ ਉਪ ਮੁੱਖ ਮੰਤਰੀ ਤੇ ਅਕਾਲੀ ਦਲ ਬਾਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਸਾਬਕਾ ਕੈਬਨਿਟ ਮੰਤਰੀ ਵਿਕਰਮਜੀਤ ਸਿੰਘ ਮਜੀਠੀਆ ਵੱਲੋਂ ਡੇਰਾ ਬਾਬਾ ਨਾਨਕ ਹਲਕੇ ਦੇ ਅਕਾਲੀ ਵਰਕਰਾਂ ਦਾ ਹਾਲ ਜਾਣਨ ਲਈ ਕਈ ਪਿੰਡਾਂ ਦਾ ਦੌਰਾ ਕੀਤਾ। ਇਸ ਮੌਕੇ ਤੇ ਉਹਨਾਂ ਨਾਲ ਡੇਰਾ ਬਾਬਾ ਨਾਨਕ ਦੇ ਅਕਾਲੀ ਆਗੂ ਜਥੇਦਾਰ ਸੁੱਚਾ ਸਿੰਘ ਲੰਗਾਹ ਵੀ ਮੌਜੂਦ ਸਨ। ਇਸ ਮੌਕੇ ਤੇ ਸੁਖਬੀਰ ਸਿੰਘ ਬਾਦਲ ਨੇ ਕੈਪਟਨ ਸਰਕਾਰ ਤੇ ਦੋਸ਼ ਲਾਇਆ ਕਿ ਜਿਹੜੇ ਮੁੱਦੇ ਲੈ ਕੇ ਕਾਂਗਰਸ ਚੋਣ ਜਿੱਤੀ ਸੀ, ਉਹ ਵਾਅਦੇ ਪੂਰੇ ਨਹੀਂ ਕੀਤੇ। ਸਿਰਫ ਅਕਾਲੀ ਵਰਕਰਾਂ ਤੇ ਝੂਠੇ ਪਰਚੇ ਦਰਜ ਕਰਨ ਤੇ ਜ਼ੁਲਮ ਤੋਂ ਕਰਨ ਤੋਂ ਇਲਾਵਾ ਕੋਈ ਕੰਮ ਨਹੀਂ ਕੀਤਾ। ਵਿਕਰਮ ਮਜੀਠੀਆ ਨੇ ਡੇਰਾ ਬਾਬਾ ਨਾਨਕ ਦੇ ਵਿਧਾਇਕ ਤੇ ਵੀ ਕਈ ਤਰ੍ਹਾਂ ਦੇ ਦੋਸ਼ ਲਾਏ। ਇੱਥੇ ਇਹ ਵੀ ਦੱਸਣਾ ਜ਼ਰੂਰੀ ਹੈ ਕਿ ਜਿਹੜੇ ਵੱਡੇ ਅਕਾਲੀ ਨੇਤਾਵਾਂ ਵੱਲੋਂ ਚੋਣਾਂ ਵਿੱਚ ਅਕਾਲੀ ਦਲ ਦਾ ਸਾਥ ਦਿੱਤਾ ਸੀ, ਉਹਨਾਂ ਵਿੱਚੋਂ ਜ਼ਿਆਦਾਤਰ ਅਕਾਲੀ ਨੇਤਾ ਸੁਖਬੀਰ ਬਾਦਲ ਦੀ ਫੇਰੀ ਤੋਂ ਗੈਰ ਹਾਜ਼ਰ ਰਹੇ। ਸੂਤਰਾਂ ਤੋਂ ਮਿਲੀ ਜਾਣਕਾਰੀ ਅਨੁਸਾਰ ਆਉਣ ਵਾਲੇ ਦਿਨਾਂ ਵਿੱਚ ਅਕਾਲੀ ਦਲ ਦੇ ਕਈ ਵੱਡੇ ਨੇਤਾ ਕਾਂਗਰਸ ਵਿੱਚ ਸ਼ਾਮਲ ਹੋ ਰਹੇ ਹਨ, ਜਿਸ ਕਰਕੇ ਇਸ ਫੇਰੀ ਤੋਂ ਉਹ ਗੈਰ ਹਾਜ਼ਰ ਰਹੇ।
ਸਰ, ਇੱਕ ਮਿੰਟ ਲੱਗਣਾ ਜੀ।
ਸਰਕਾਰ ਵਿੱਚ ਪੰਜਾਬ 'ਚ ਜਿਹੜੀ ਕਾਂਗਰਸ ਸਰਕਾਰ ਹੈ, ਉਹਨੇ ਜਿੰਨੇ ਜ਼ੁਲਮ, ਧੱਕੇ, ਝੂਠੇ ਕੇਸ ਕੀਤੇ ਹੈ, ਮੈਂ ਤਾਂ ਅੱਜ ਹੈਰਾਨ ਹੈ, ਗਰੀਬ ਤੇ ਗਰੀਬ ਤੇ ਝੂਠੇ ਕੇਸ ਕਰੀ ਜਾਂਦੇ, ਦਬਾਉਣ ਦੀ ਕੋਸ਼ਿਸ਼ ਕਰਦੇ ਹੈ।
ਇੱਕ ਹਾਂਜੀ।
ਜਿਨ੍ਹਾਂ ਨੇ ਉਹਨਾਂ ਨੇ ਸਾਥ ਨਹੀਂ ਦਿੱਤਾ ਇਲੈਕਸ਼ਨ 'ਚ, ਉਹਨਾਂ ਨੂੰ ਹੁਣ ਪੂਰਾ ਜ਼ਬਰ ਉਹਨਾਂ ਦੇ ਕਰ ਰਹੇ ਆ। ਉਸ ਦੇ ਵਿਰੋਧ ਵਿੱਚ ਅਸੀਂ ਪਿੰਡ ਪਿੰਡ ਜਾ ਰਹੇ ਹਾਂ, ਪਤਾ ਕਰ ਰਹੇ ਹਾਂ ਕਿਹੜੇ ਕਿਹੜੇ ਕੀਤਾ।
ਫਰਦਰ ਜੇ ਨਾ ਕੋਈ ਅਹ, ਰੁਕੇ ਇਹ ਕੰਮ ਤੇ ਫਿਰ ਇਹਦੇ ਬਾਅਦ ਕੀ ਸਟੈਪ ਹੋਏਗਾ?
ਅਸੀਂ ਵੀ ਅਸੀਂ ਮੀਟਿੰਗ ਕਰਕੇ ਵੀ ਨੈਕਸਟ ਐਜੀਟੇਸ਼ਨ ਦਾ ਲੈਵਲ ਸੈਕੰਡ ਲੈਵਲ ਤੇ ਲੈ ਕੇ ਜਾਵਾਂਗੇ।
Thank you.
Thank you sir. Akali Dal ਵੱਲੋਂ ਕੀਤੀ ਗਈ, ਕੀ ਤੁਸੀਂ ਕਿੱਦਾਂ ਦਾ ਕੀ ਮਾਹੌਲ ਵੇਖਿਆ?
ਇਹ ਗੁਰੂ ਸਾਹਿਬ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ।
ਜੀ।
ਇਹ ਉਹ ਧਰਤੀ ਹੈ ਜਿੱਥੇ ਲੋਕਾਂ ਨੇ ਗੁਰੂ ਦੇ ਦੱਸੇ ਹੋਏ ਰਸਤੇ ਤੇ ਚੱਲਣ ਦਾ ਉਹਨਾਂ ਨੂੰ ਬਖਸ਼ਿਸ਼ ਮਿਲ ਗਈ।
ਜੀ।
ਮਗਰ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਕਿ ਜਿਹੜੇ ਇੱਥੋਂ ਦੇ ਵਿਧਾਇਕ ਨੇ ਸੁੱਖੀ ਰੰਧਾਵਾ, ਮਸਾਂ ਤਾਂ ਉਹ ਇਲੈਕਸ਼ਨ ਜਿੱਤੇ ਆ ਜੀ। ਪੰਜ ਸੱਤ ਸੌ ਵੋਟ, ਹਜ਼ਾਰ ਵੋਟ ਕੋਈ ਜਿੱਤ ਨਹੀਂ ਹੁੰਦੀ। ਜੇ ਛੇ ਸੌ ਵੋਟ ਐਂ ਦੀ ਐਂ ਹੋ ਜਾਂਦੀ ਤੇ ਸ਼ਾਇਦ ਬਾਅਦ ਜਿੱਤ ਜੇ ਹੋਈ ਹੈ, ਇਸ ਲਈ ਹੋਈ ਹੈ ਕਿਉਂਕਿ ਘਰ ਘਰ ਜਾ ਕੇ ਗਿਆ ਸੀ ਤੁਹਾਡਾ ਕਰਜ਼ਾ ਮਾਫ ਕਰਾਂਗੇ।
ਜੀ।
ਕਰਜ਼ਾ ਤਾਂ ਇੱਕ ਦਾ ਨਹੀਂ ਮਾਫ ਹੋਇਆ ਜੀ। ਘਰ ਘਰ ਜਾ ਕੇ ਕਿਹਾ ਸੀ ਕਿ ਤੁਹਾਨੂੰ ਨੌਕਰੀ ਦੇਵਾਂਗੇ।
ਜੀ।
ਨੌਕਰੀ ਤਾਂ ਇਕੱਲਾ ਜਾਂ ਅਮਿਤ ਬਹਾਦਰ ਨੂੰ ਮਿਲੀ ਹੈ ਰਾਣੇ ਦੇ ਖਾਨਸਾਮੇ ਨੂੰ, ਤੇ ਜਾਂ ਮਿਲੀ ਹੈ ਬੇਅੰਤ ਸਿੰਘ ਦੇ ਪੋਤਰੇ ਨੂੰ।
ਜੀ। ਜੀ।
ਕਹਿਣ ਦਾ ਭਾਵ ਕਿ ਕਜੂਨ ਸਰਕਾਰ, ਮੌਜੂਦਾ ਕਾਂਗਰਸ ਸਰਕਾਰ ਨੇ ਸੰਕੇਤ ਦਿੱਤਾ ਕਿ ਇਹ ਤੋਂ ਵਧੀਆ ਮੁੰਡੇ ਬਹਾਦਰ ਨਾਲੋਂ, ਮਤਲਬ ਪੰਜਾਬ ਦੇ ਨੌਜਵਾਨ ਕਹਿੰਦੇ ਸਾਡੇ ਨਾਲ ਤਾਂ ਬਹਾਦਰ ਚੰਗਾ, ਤੇ ਬੇਅੰਤ ਸਿੰਘ ਤੋਂ ਹੋਣਹਾਰ ਟੱਬਰ ਕੋਈ ਹੋਰ ਸੀ ਨਹੀਂ।
ਜੀ। ਜੀ।
ਅੱਜ ਉਹ ਨੌਜਵਾਨ ਸਵਾਲ ਕਰਦੇ ਆ, ਉਹਨਾਂ ਨੂੰ ਨੌਕਰੀਆਂ ਆਪਦੇ ਵਾਅਦੇ ਪੂਰੇ ਕਰਨ ਦੀ ਜਗ੍ਹਾ ਅੱਜ ਧੱਕੇਸ਼ਾਹੀਆਂ ਹੋਣ ਡੀਆਂ। ਇਸ ਲਈ ਅੱਜ ਉਹਨੂੰ ਸੁਚੇਤ ਕਰਨ ਆਏ ਆ ਕਿ ਇਹ ਧਰਤੀ ਨੇ ਵੱਡੇ ਵੱਡੇ ਧਾੜ ਵੀ ਸਿੱਧੇ ਕਰਤੇ ਤੇ ਆਪ ਦੀ ਕਰਤੂਤਾਂ ਤੋਂ ਬਾਜ਼ ਆ ਜਾਣ, ਇਨਸਾਫ ਤੋਂ ਜੇ ਜੋ ਵਾਅਦੇ ਕੀਤੇ ਉਹਦਾ ਕੰਮ ਕਰਨ, ਨਹੀਂ ਤਾਂ ਲੋਕਾਂ ਨੇ ਬਖਸ਼ਣਾ।
ਜੀ।
ਸਾਹਿਲ ਮਹਿਤਾ ਨਾਲ ਕੈਮਰਾਮੈਨ ਕਵਲਜੀਤ ਸਿੰਘ, Divya Punjab Tv, Dera Baba Nanak.